ਨਹੀਂ ਕੋਈ ਬਾਬਾ ਜੀ, ਮੈਂ ਕਿਸੇ ਦਾ ਨਹੀਂ ਆ, ਕਿਸੇ ਦਾ ਨਹੀਂ।
ਇਹਨੂੰ ਏਦਾਂ ਨਹੀਂ ਓਏ, ਏਦਾਂ ਨਹੀਂ, ਏਦਾਂ ਨਹੀਂ, ਤੇ
ਵੀਡੀਓ ਦੱਸ, ਉਹ ਵੀਡੀਓ ਦੱਸ।
ਇਹਦੀਆਂ ਪਿੰਨੀਆਂ ਦੇ ਮਾਰੋ, ਪਿੰਨੀਆਂ ਦੇ,
ਲੰਮੇ ਪਾ ਕੇ, ਲੰਮੇ ਏਦਾਂ ਨਹੀਂ, ਲੰਮੇ ਪਾ।
ਮੈਂ ਬਾਬਾ ਜੀ ਦੱਸਦਾ।
ਪਿੰਨੀਆਂ ਦੇ ਮਾਰੋ ਇਹਦੀਆਂ ਨੂੰ ਪਤਾ ਲੱਗੇ ਕਿੱਦਾਂ।
ਕੀ ਦੱਸੇਗਾ?
ਸੁਣੋ ਇਹਦੀ ਗੱਲ।
ਮੈਂ ਕਿਸੇ ਦਾ ਨਹੀਂ ਆ ਬਾਬਾ ਜੀ।
ਹਾਂ ਹਾਂ ਹਾਂ
ਉਹ ਜਿਹੜਾ ਮੁੰਡਾ ਸੀ ਨਾ, ਉਹ ਉਹਨਾਂ ਦੇ ਮੈਂ ਘਰੇ ਗਿਆ ਹਾਂ, ਠੀਕ ਆ। ਉਹ ਮੇਰਾ ਇਦਾਂ ਹੀ ਦੋਸਤ ਦੂਸਤ ਆ ਤੇ ਕੀ ਕਹਿੰਦੇ ਆਂਦਾ ਸੀ ਕਿ ਝੋਲਾ ਪਾ, ਤੇ ਉਹਨੇ ਆਪੇ ਮੇਰੇ ਸਿਰ ਤੇ ਦਮਾਲਾ ਬੰਨ ਕੇ ਦਿੱਤਾ, ਮੈਨੂੰ ਜਾਚ ਵੀ ਨਹੀਂ ਆ।
ਹਾਂ ਹਾਂ।
ਤੇ ਕਹਿੰਦਾ ਕਿ ਝੋਲਾ ਪਾ, ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਓਏ ਇੰਨਾ ਨਹੀਂ ਪਤਾ, ਉਹਨੇ ਕੱਢਿਆ ਸੀ, ਮੈਨੂੰ ਇੰਨਾ ਪਤਾ ਜੇ ਉਹਨੇ।
ਇਹੋ ਜਿਹਾ ਮੱਥਾ ਟੇਕਣ ਦੇ ਜੇ।
ਤੇ ਫਿਰ ਤੂੰ ਕਿਰਪਾਨ ਨਹੀਂ ਮਾਰੀ ਕੁੜੀ ਦੇ?
ਤੂੰ ਕਿਰਪਾਨ ਕਿਉਂ ਮਾਰਨ ਲੱਗਾ?
ਹਾਂਜੀ,
ਹਾਂ,
ਕਿਰਪਾਨ ਮਾਰੀ ਨਹੀਂ ਕੁੜੀ ਦੇ?
ਕੁੜੀ ਦੇ ਨਹੀਂ ਮਾਰੀ ਬਾਬਾ ਜੀ।
ਬੇਲਾ
ਝੂਠ।
ਫੇਰ ਅੱਗੇ ਆਂਦਾ ਕੱਢੀ।
ਫਿਰ
ਐ ਕੀਤਾ ਸੀ ਮੈਂ
ਫੇਰ ਇਹਨੂੰ,
ਐ ਕੀਤਾ ਤੇਰੇ ਮਾਰੀ ਆ ਤੂੰ ਕਿਰਪਾਨ
ਨਹੀਂ ਨਹੀਂ, ਹਾਂਜੀ, ਨਹੀਂ, ਹਾਂਜੀ ਹਾਂਜੀ,
ਫੇਰ ਇਹਨੂੰ।
ਮਾਰੀ ਆ ਨਾ?
ਨਹੀਂ ਮਾਰੀ ਨਹੀਂ, ਐ ਕੀਤਾ ਸੀ ਐ ਕਰਕੇ।
ਮਿਆਨ ਚੋਂ ਕੱਢੀ ਆ ਤੂੰ ਕਿਰਪਾਨ
ਡਰਾਵਾ ਕਿਉਂ ਦਿੱਤਾ?
ਨਹੀਂ ਨਹੀਂ,
ਨਹੀਂ,
ਮਾਰੀ ਆ?
ਡਰਾਵਾ ਦਿੱਤਾ ਇਹਨੇ ਕੁੜੀ ਨੂੰ,
ਮਿਆਨ ਹੈਗਾ ਨਹੀਂ ਬਾਬਾ ਜੀ, ਉਹਨੇ ਮਿਆਨ ਨਹੀਂ ਦਿੱਤਾ ਸੀ ਕਿਰਪਾਨ ਦਾ।
ਉਹ ਟੂਰਿਸਟ ਹੈ, ਟੂਰਿਸਟ ਨੇ ਤੇ ਡਰ ਹੀ ਜਾਣਾ ਆ ਉਸ ਹਿਸਾਬ
ਉਹ ਆਂਦਾ ਸੀ
ਡਰਾਵਾ ਕਿਉਂ ਦਿੱਤਾ?
ਨਾਲ।
ਇੰਨੀ ਇੰਨੀ ਤਿੱਖੀ ਕਿਰਪਾਨ ਆ, ਤੂੰ ਕੁੜੀ ਦੇ ਵਾਰ ਕਰਿਆ।
ਨਹੀਂ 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 ਬਾਬਾ ਜੀ, ਉਹਨੇ ਐ ਮਿਆਨ ਨਹੀਂ ਦਿੱਤਾ ਸੀ ਉਹਨੇ ਕਿਰਪਾਨ ਦਾ, ਕਹਿੰਦੇ ਆ ਕਿਰਪਾਨ ਫੜ ਲੈ।
ਇੱਥੇ ਜੇ ਤੇ ਸੁਧਾਰ ਕਰਨਾ ਨਾ, ਇੱਥੇ ਪਤਾ ਹੀ ਕਰਦੇ ਆ, ਦਮਾਲੇ ਬੰਨ ਕੇ ਕੁੜੀਆਂ ਦਮਾਲੇ ਬਣਾ ਕੇ ਲਿਆਉਂਦੇ ਆ ਹੋਟਲਾਂ ਦੇ, ਮੁੜ ਕੇ ਰਾਤ ਰਹਿ ਕੇ ਤੇ ਸਵੇਰੇ ਭੈਣ ਜੋ ਜਦੋਂ ਇੱਥੋਂ ਵੇਖੀ ਤਾਂ ਉਹੀ ਕੁੜੀਆਂ ਵਾਲ ਖਿਲਾਰੇ, ਰਾਤ ਰਾਤ ਦਮਾਲਾ ਬੰਨੇ ਲਾ ਹੋਟਲ
ਹਾਂਜੀ,
ਦਮਾਲੇ ਲੱਥੇ ਹੁੰਦੇ ਦਿਨੇ
ਰਾਤ ਰੱਖ ਕੇ ਇਹ ਕੰਮ ਤੇ ਕਰਦੇ ਇੱਥੇ। ਇਹਨਾਂ
ਉਹਨੇ
ਮੇਰੀ ਗੱਲ ਸੁਣ, ਤੇਰੇ ਨਾਲ ਹੈ ਕਿੰਨੇ ਜਾਣੇ ਸੀਗੇ?
ਬਾਕੀਆਂ ਨੂੰ ਬਦਨਾਮ ਕੀਤਾ ਕੁੜੀ ਹੋਣਾ ਨੇ।
ਉਹ ਇੱਕ ਮੁੰਡਾ ਤੇ ਨਾਲ ਤਿੰਨ ਜਾਣੇ ਹੋਰ ਸੀ, ਉਹ ਮੋਨੇ ਘੋਨੇ ਸੀ, ਉਹਨੇ ਪਤਾ ਨਹੀਂ ਨਾਲ ਭਾਈ ਉਹਨਾਂ ਦੇ ਪਿੰਡ ਦੇ
ਹਾਂ ਹਾਂ।
ਤਿੰਨ ਚਾਰ ਗਰੁੱਪ ਬਣੇ ਆ, ਉਹ ਹੋਟਲਾਂ 'ਚ ਰੇਡ ਕਰਦੇ, ਮੁੜ ਕੇ ਪੈਸੇ ਮੰਗਦੇ, ਪੈਸੇ ਦਿਓ
ਸੀ, ਉਹਨਾਂ ਦੇ ਪਿੰਡ ਦੇ ਸੀ।
ਹਾਂਜੀ,
ਜੀ। ਪਹਿਲਾਂ ਆਪ ਹੀ ਬੰਦੇ ਭੇਜ ਦੇਣੇ, ਆਪ ਹੀ ਭੇਜ ਦੇਣਾ।
ਚਲ ਕਰ ਬੰਦ ਵੀਡੀਓ ਤੇ ਨਾਲ ਚੱਲੀਏ।
ਤੇ
ਇਹ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ 1 ਜਨਵਰੀ 1 ਤਰੀਕ 2026 ਤੇ ਇੱਥੇ ਇਹੋ ਜਿਹੇ ਆਉਂਦੇ ਆ ਗਰਕੇ ਹੋਏ ਬੰਦੇ, ਜਿਹੜੇ ਕਿ ਆਪਣਾ ਪਵਿੱਤਰ ਜਿਹੜਾ ਬਾਣਾ ਵਾ ਉਹਨੂੰ ਕਲੰਕ ਲਾਉਣ ਵਾਸਤੇ ਆ ਫੜਿਆ ਅੱਜ ਇਹਨੂੰ, ਤੇ ਇਹਦਾ ਦਮਾਲਾ ਵੀ ਲਵਾਇਆ ਤੇ ਬਾਣਾ ਵੀ ਲਵਾਇਆ, ਠੀਕ ਆ, ਕਸ਼ਹਿਰਾ ਪਾਇਆ, ਨਾ ਇਹਦੇ ਕੋਲ ਸ਼੍ਰੀ ਸਾਹਿਬ ਆ, ਨਾ ਇਹਦੇ ਕੋਲ ਕੰਘਾ ਵਾ, ਤੇ ਬਾਣਾ ਪਾਇਆ ਨਿਹੰਗ ਸਿੰਘ ਵਾਲਾ। ਤੇ ਕਹਿੰਦਾ ਮੈਂ ਕਿੱਥੇ ਕਿਹੜੇ ਬਾਬਿਆਂ ਦਾ ਨਾਮ ਲੈ ਰਿਹਾ ਸੀ?
ਸੁਰ ਸਿੰਘ ਵਾਲਿਆਂ ਦਾ।
ਨਹੀਂ ਨਹੀਂ ਨਹੀਂ,
ਸੁਰ ਸਿੰਘ ਵਾਲੇ ਬਾਬਿਆਂ ਦਾ ਨਾਮ ਲੈ ਰਿਹਾ ਹੈ। ਕਹਿੰਦਾ ਮੈਂ ਉਹਨਾਂ ਦੇ ਦਲ ਚੋਂ ਆ। ਤੇ ਇਹਨੂੰ ਕਹ ਚੁੱਪ ਕਰ ਜਾ,
ਦਾਲ ਚੋਂ ਨਹੀਂ ਆ। ਠੀਕ ਹੈ,
ਹੈ ਤੂੰ ਨਾਂ ਪਹਿਲਾਂ ਲਿਆ ਨੀ ਸੁਰ ਸਿੰਘ ਵਾਲਿਆਂ ਦਾ,
ਉਹ ਮੇਰੀ ਗੱਲ ਸੁਣੋ, ਦਾਲ ਚੋਂ ਨਹੀਂ, ਉਹਦੇ ਲਾਗੋਂ ਜਿਹੜਾ ਹੀਰੇ ਹੋਣਾ ਦਾ ਭਰਾ ਵਾ ਨਾ।
ਠੀਕ ਆ ਜੀ। ਉਹਨਾਂ ਦਾ ਨਾਮ ਲੈ ਕੇ ਵਰਤਦਾ। ਇੱਥੇ ਇੱਕ ਕੁੜੀ ਦਾ ਬਾਹਰੋਂ ਆਈ ਆ ਕੁੜੀ, ਉਹਦਾ ਮੋਬਾਈਲ ਚੱਕ ਕੇ ਭੱਜ ਗਿਆ, ਤੇ ਇੱਕ ਜਣਾ ਹੋਰ ਸੀ, ਉਹ ਇਹ ਤੋਂ ਫਰਾਰ ਹੋ ਗਿਆ। ਪਹਿਲਾਂ ਤਾਂ ਆਪਾਂ ਇਹਦਾ ਬਾਣਾ ਲਵਾਇਆ ਵਾ, ਜਿਹੜਾ ਕਿ ਇਸ ਦੇ ਹੱਕਦਾਰ ਹੈ ਨਹੀਂਗਾ, ਠੀਕ ਆ। ਇੱਥੇ ਆ ਕੇ ਇਹੋ ਇਹੋ ਜਿਹੇ ਗੰਦੇ ਕੰਮ ਚੱਲਦੇ ਨੇ ਦਰਬਾਰ ਸਾਹਿਬ ਦੀ ਧੂਰ ਦੇ ਅੰਦਰ। ਅੱਜ ਵੀ ਗਿਆਨੀ ਗੱਜ ਸਾਹਿਬ ਨੂੰ ਮਿਲ ਕੇ ਆਏ, ਜਥੇਦਾਰ ਸਾਹਿਬ ਨੂੰ, ਤੇ ਇਹੋ ਜਿਹੀਆਂ ਦਿਲੋਂ ਹਰਕਤਾਂ ਹੋ ਰਹੀਆਂ ਇੱਥੇ ਆਪਣੇ, ਤੇ ਇਹਨੂੰ ਆਪਾਂ ਸੁਧਾਰ ਲਈਏ। ਦੇਖੋ ਹੁਣ ਆਪਾਂ ਕੀ ਕਵਾਂਗੇ, ਕਲੰਕ ਆ ਰਿਹਾ ਬਾਣੇ ਨੂੰ, ਤੇ ਜਿਹੜੇ ਬਾਹਰਲੇ ਸਟੇਟ ਤੋਂ ਆਉਂਦੇ ਕੀ ਆਪਣੇ ਬਾਣਿਆਂ ਨੂੰ ਕੀ ਸਮਝਣਗੇ ਕਿ ਭਈ ਬਾਣੇ ਵਾਲੇ ਉੱਥੇ ਦਰਬਾਰ ਸਾਹਿਬ ਜਾ ਕੇ ਚੋਰੀਆਂ ਕਰਦੇ ਆ।
ਹੁਣ ਤੂੰ ਉਹਨਾਂ ਘਰੇ ਲੈ ਕੇ ਚੱਲੇਗਾ ਉਹਨੂੰ? ਪਹਿਲਾਂ ਮੈਨੂੰ ਇਹ ਦੱਸ, ਮੋਬਾਈਲ ਕਿਹਦਾ ਖੋਇਆ ਸੀਗਾ?
ਹਾਂਜੀ ਬਾਬਾ ਜੀ। ਮੋਬਾਈਲ ਖੋਇਆ ਨਹੀਂ ਕਿ ਉਹ ਮੁੰਡੇ ਨੇ ਪਤਾ ਨਹੀਂ ਕੱਢਿਆ ਗੁੱਡਿਆ ਹੋਣਾ ਉਹਨਾਂ ਦਾ।
ਹਾਂ,
ਆਪਾਂ ਦੇ ਹੈ ਮੇਰੀ ਗੱਲ ਸੁਣ।
ਮੈਂ ਫੇਰ ਕਹਿੰਦਾ ਝੂਠ ਨਾ ਬੋਲੀ, ਮੈਂ ਚਪੇੜਾ ਮਾਰ ਮੈਂ ਤੇਰਾ ਬੁਰਾ ਹਾਲ ਕਰ ਦੂੰਗਾ।
ਹਾਂ, ਨਹੀਂ, ਹਾਂ, ਉਹ ਜਿਹੜਾ
ਆ ਪਿੱਛੋਂ ਤੇਰੀ
ਆ
ਮੁੰਡਾ ਸੀ,
ਆਉਣਾ ਹੀ ਪਿੰਨੀ ਤੇ, ਇਹ ਤੇਰੀ ਪਿੰਨੀ ਤੇ ਆਉਣਾ ਹੀ ਆ।
ਡਾਂਗ ਫੜਾਇਆ ਮੈਨੂੰ, ਜੇ ਮੈਂ ਫੇਰ ਕਹਿਤਾ ਹੀ ਆ ਵੇਲਾ ਕਈ ਤਾਂ
ਉਹ ਜਿਹੜਾ,
ਇਹ ਟੁੱਟਣ ਵਾਲਾ ਨਹੀਂ ਹੂੰ
ਦਸਤਾ ਹੀ,
ਹਾਂਜੀ,
ਓਏ।
ਜੇ ਹੁਣ ਤੂੰ ਝੂਠ ਬੋਲਿਆ ਨਾ ਤੇਰੇ ਐ ਹੀ ਵਰਨਾ ਹੀ।
ਤੁਸੀਂ ਪੁੱਛੋ। ਨਹੀਂ, ਤੁਸੀਂ ਜੋ ਪੁੱਛੋਗੇ ਅਸੀਂ ਦੱਸਾਂਗੇ।
ਹਾਂ, ਪਹਿਲਾਂ ਮੈਨੂੰ ਦੱਸ ਮੋਬਾਈਲ ਖੋਇਆ ਕਿੱਦਾਂ ਉਹਦਾ?
ਆਪਾਂ ਨਹੀਂ ਖੋਇਆ।
ਕੁੜੀ ਰੋ ਰਹੀ ਸੀਗੀ
ਤੂੰ ਕਿਰਪਾਨ
ਮੈਂ
ਜਿੰਨਾਂ ਦਾ ਤੁਸੀਂ ਫੋਨ ਖੋਇਆ।
ਮਾਰਨ ਲੱਗਾ ਸੀ ਕਿ ਨਹੀਂ ਮਾਰਨ
ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣ, ਬਿਨਾਂ ਮਿਆਨ ਤੋਂ ਤੇਰੇ ਕਿਰਪਾਨ ਸੀ ਵੱਡੀ 3 ਫੁੱਟ ਦੀ, ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ ਸੀ ਕੁੜੀ
ਲੱਗਾ?
ਨਹੀਂ, ਇਹ
ਦੇ?
ਝੂਠ ਝੂਠ
ਮੈਂ ਫੇਰ ਕਹੀ ਜਾਂਦਾ, ਜੇ ਤੂੰ
ਝੂਠ ਮਾਰਨੇ ਸੱਚੀ ਸੀ।
ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਝੂਠ ਬੋਲਿਆ ਤਾਂ ਡਾਂਗ ਬੜੀ ਫਿਰਨੀ ਓ।
ਮੈਂ ਬਾਬਾ ਜੀ ਤੁਹਾਨੂੰ ਦੱਸਣ ਲੱਗਾ, ਆ ਵੇਖ ਲਓ ਬਾਬਾ ਜੀ,
ਹਾਂ ਦੱਸ, ਤੂੰ
ਦੱਸਦਾ ਫਿਰ।
ਉਹ ਮੁੰਡੇ ਨੇ
ਕਿਰਪਾਨ ਮਾਰੀ ਕਿ ਨਹੀਂ ਕੁੜੀ ਦੇ ਮਾਰੀ?
ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮਾਰਨ ਨਹੀਂ ਲੱਗਾ ਸੀ, ਐ ਮੈਂ ਕੀਤਾ ਸੀ ਬਸ।
ਹਾਂ, ਫੇਰ ਕਿਉਂ ਕੀਤਾ?
ਕਿਉਂ ਕੀਤਾ ਸੀ ਹੈ?
ਤੁਸੀਂ ਬਦਨਾਮ ਡੇ ਕਰਨਾ
ਤੂੰ ਸਾਲਿਆ ਕੁੜੀਆਂ ਦੇ ਕਿਰਪਾਨਾਂ ਮਾਰੇਗਾ
ਬਦਮਾਸ਼ੀ ਹੈ ਹੈ?
ਨਹੀਂ ਨਹੀਂ, ਸੌ ਬਾਬਾ ਜੀ।
ਫੇਰ?
ਸੱਤ ਬਾਣਾ ਪਾ ਕੇ ਬਦਨਾਮੀ ਬਦਮਾਸ਼ੀ ਕਰਦੇ ਤੁਸੀਂ, ਬਾਣੇ ਬਦਨਾਮੀ ਕਰਨ ਦੇ ਤੁਸੀਂ ਸਾਡੀ ਓਏ।
ਵੀਰੇ ਤੁਸੀਂ ਨਾ ਮਾਰੋ।
ਹੈਂ? ਤੁਸੀਂ ਭੈਣ
ਇਹ
ਬਾਣਾ ਤੈਨੂੰ ਬਾਣਾ
ਬਦਨਾਮ
ਬਾਣੇ ਦੀ
ਪਵਾਇਆ ਕਿੰਨੇ ਆ?
ਡੇ ਜੇ ਕਰਨਾ
ਹਾਂਜੀ, ਉਹ ਮੁੰਡੇ ਨੇ।
ਬਾਣਾ ਕਿੰਨੇ ਪਵਾਇਆ ਤੈਨੂੰ? ਕਿਉਂ ਪਵਾਇਆ ਬਾਣਾ ਤੈਨੂੰ?
ਉਹ ਕਹਿੰਦਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ।
ਹਾਂ।
ਤੇ ਬਾਣਾ ਪਾ ਗਿਆ, ਬਾਣਾ ਪਾ ਕੇ ਤੇ
ਬਾਣਾ ਪਾ ਕੇ ਨਾ ਇਹ ਮੋਟਰਸਾਈਕਲ
ਪਤਾ ਨਹੀਂ, ਉਹਨੇ ਕਿਹਾ ਸੀ ਮੱਥਾ ਟੇਕਣ ਜਾਣਾ ਬਾਬਾ ਜੀ।
ਤੂੰ ਚੋਰੀਆਂ ਕਰਨੀਆਂ ਵਾ?
ਤੇ ਬਾਣੇ ਦੀ ਮਰਿਆਦਾ ਪਤਾ ਬਾਣਾ ਕਿੱਦਾਂ ਪਾਈਦਾ, ਕੀ ਹੈ, ਕਿੱਦਾਂ ਕਿਉਂ ਪਾਈਦਾ ਵਾ ਪਤਾ ਵਾ?
ਤੂੰ ਨਿਹੰਗ ਸਿੰਘ ਵਾਲਾ ਬਾਣਾ ਪਾਈ ਜਾਣਾ, ਤੈਨੂੰ ਉਹਦਾ ਪਤਾ ਕਿੱਦਾਂ ਮਿਲਿਆ ਤੈਨੂੰ
ਨਹੀਂ, ਉਹਨਾਂ ਨੇ
ਇਹ
ਬਾਣਾ? ਹੈ,
ਉਹਨੇ ਘਰੇ ਪਿਆ ਸੀ ਤੇ ਉਹਨੇ ਪਾਇਆ।
ਪਵਿੱਤਰ ਚੀਜ਼ ਆ,
ਤੇ ਤੂੰ ਕੀ ਬੱਚਾ ਆ?
ਉਹਦਾ ਨਾਮ ਕੀ ਆ?
ਹਾਂਜੀ, ਸਿੰਮਾ ਵਾ ਤੇ ਓਦਾਂ ਪਤਾ ਨਹੀਂ ਸਿਮਰਨ ਪਾਲ ਲੈਂਦੇ ਉਹਦਾ ਨਾਂ।
ਨਾਮ ਕੀ ਉਹਦਾ? ਤੇ ਤੈਨੂੰ ਸਾਲਾ ਪੂਰਾ ਚੰਗੀ ਦਾ ਨਾਮ ਹੀ ਨਹੀਂ ਪਤਾ।
ਨਹੀਂ, ਓਦਾਂ ਸਿੰਮਾ ਆਂਦੇ।
ਪਿੰਡ ਦਾ ਨਾਂ ਪੁੱਛ।
ਤੇਰਾ ਨਾਂ ਕੀ ਆ?
ਮੇਰਾ ਨਾਂ ਵਰੁਣ ਹੈ ਤੇ ਓਦਾਂ ਮੇਰਾ ਪ੍ਰਥਮ।
ਰੇਨਾ ਕਿੱਥੇ ਆ ਤੂੰ?
ਹਾਂਜੀ, ਮੈਂ ਕੋਟ ਖਾਲਸਾ।
ਤੇਰੇ ਬਾਪੂ ਦਾ ਨਾਂ ਕੀ ਆ?
ਗੁਰਪ੍ਰੀਤ ਸਿੰਘ।
ਸੰਗਤ ਜੀ ਦੇਖ ਲਓ, ਇਹੋ ਜਿਹੇ ਹਾਲਾਤ ਹੋਏ ਪਏ ਦਰਬਾਰ ਸਾਹਿਬ ਦੀ ਧੂਰ ਦੇ ਅੰਦਰ, ਇੰਨਾ ਜ਼ਿਆਦਾ ਗੰਦ ਪਿਆ ਨਾ। ਹੁਣ ਆਪਾਂ ਕੁੜੀ ਦਾ ਮੋਬਾਈਲ ਆ ਜਿਹੜਾ ਉਹ ਵੀ ਦਵਾਵਾਂਗੇ, ਲੈ ਕੇ ਜਾਂਦੇ ਆ ਇਹਨੂੰ ਇਹਦੇ ਘਰੇ ਤੇ ਮੁੰਡੇ ਦੇ ਘਰੇ। ਤੇ ਜੇ ਤੂੰ ਨਾ ਦਵਾਇਆ ਨਾ, ਤੇਰੇ ਡਾਂਗ ਵੇਲਾ ਫਿਰਨੀ ਬੜੀ ਓ, ਯਾਦ ਕਰੇਗਾ ਤੂੰ,
ਉੱਥੋਂ ਫਿਰਦੀ ਹੋਣੀ ਆ।
ਨਹੀਂ, ਮੈਂ ਬਾਬਾ ਜੀ,
ਠੀਕ ਹੈ ਨਾ? ਸੰਗਤ ਜੀ ਆਪਾਂ ਇਹੋ ਜਿਹੇ ਬੰਦਿਆਂ ਤੋਂ ਬਚਾ ਲਈਏ ਦਰਬਾਰ ਸਾਹਿਬ ਦੀ ਧੂਰ ਤੇ ਜਿੰਨਾ ਗੰਦ ਪਾਇਆ ਨਾ, ਤੇ ਦਿਲ ਕਰਦਾ ਸਾਲੇ ਤੇਰੇ ਵੱਡਾ
ਮੈਂ ਨਹੀਂ, ਮੈਂ ਮੇਰੀ ਗੱਲ ਸੁਣੋ, ਮੈਂ
ਇਹਦੇ ਫਿਰ ਦਸਤਾ ਤੇ
ਨਹੀਂ ਨਹੀਂ।
ਕਹਿੰਦਾ
ਫਿਰ ਇਹਦਾ ਦਸਤਾ ਤੇ ਫਿਰ ਇਹਦਾ
ਪਿੱਛੇ ਘੁਮਾ ਲਾ,
ਗੁਰਦੀਪ ਕਾਰ ਮਗਰ ਵੇਖ ਕੇ।
ਦਸਤਾ ਤੇ
ਨਹੀਂ
ਪਿੱਛੇ ਘੁਮਾ ਲਾ।
ਫਿਰ।
ਬਾਬਾ ਜੀ, ਸੋਰੀ।